ਸੋ ਹੁਣੇ-ਹੁਣੇ ਅਸੀਂ ਇੰਸਟਾਗ੍ਰਾਮ ਤੇ ਵੀਡੀਓਜ਼ ਦੇਖੀਆਂ ਨੇ, ਆਪਣੇ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਨੇ ਸ਼ੇਅਰ ਕਰਕੇ ਅੱਜ ਰਾਤ ਦੁਆਵਾਂ ਕਰਨ ਦੀ ਜੋ ਹੈ ਰਿਕੁਐਸਟ ਕੀਤੀ ਹੈ ਕਿ ਅੱਜ ਰਾਜਵੀਰ ਦੇ ਲਈ ਤੁਸੀਂ ਦਿਲ ਖੋਲ ਕੇ ਦੁਨੀਆ ਦੇ ਜਿਹੜੇ ਵੀ ਕੋਨੇ 'ਚ ਬੈਠੇ ਹੋ, ਜਿੱਥੇ ਵੀ ਬੈਠੇ ਹੋ, ਉਹਦੇ ਲਈ ਦਿਲ ਖੋਲ ਕੇ ਅਰਦਾਸਾਂ ਕਰ ਦਿਓ, ਦੁਆਵਾਂ ਕਰ ਦਿਓ, ਕਿਉਂਕਿ ਰਾਜਵੀਰ ਜੋ ਨੇ ਪਹਿਲਾਂ ਨਾਲੋਂ ਰਿਕਵਰ ਜ਼ਰੂਰ ਕਰ ਗਏ ਨੇ। ਸੋ ਮੇਰੇ ਨਾਲ ਉਹਨਾਂ ਦੇ ਫੈਮਿਲੀ ਮੈਂਬਰਸ ਨੇ, ਕਰੰਟ ਸਿਚੁਏਸ਼ਨ ਕੀ ਹੈ ਉਹ ਜ਼ਰੂਰ ਜਾਣ ਲੈਂਦੇ ਹਾਂ। ਸਰ, ਰਾਜਵੀਰ ਦੀ ਕਰੰਟ ਸਿਚੁਏਸ਼ਨ ਕੀ ਹੈ ਔਰ ਜਿਹੜੀ ਵੀਡੀਓ ਹੁਣ ਪੋਸਟ ਕੀਤੀ ਹੈ ਸਾਰੇ ਆਰਟਿਸਟਾਂ ਨੇ, ਉਹਦੇ ਬਾਰੇ ਵੀ ਸਾਨੂੰ ਦੱਸੋ।
ਨਹੀਂ, ਬਹੁਤ ਵਧੀਆ ਜੀ, ਆਪਣੇ ਰਾਜਵੀਰ ਦਾ ਅੱਗੇ ਨਾਲੋਂ ਬਹੁਤ ਫਰਕ ਆ। ਇਹ ਜਿਹੜੀਆਂ ਨਿਊਜ਼ ਜਾਂ ਪਾ ਰਹੇ ਆ, ਉਹ ਸਾਰੀਆਂ ਫੇਕ ਆ। ਬਹੁਤ ਵਧੀਆ, ਅਸੀਂ ਅੰਦਰੋਂ ਹੀ ਆਏ ਆ ਤੇ ਪ੍ਰਮਾਤਮਾ ਅੱਗੇ ਜਿਵੇਂ ਸਰੋਤਿਆਂ ਨੇ ਦੁਆਵਾਂ ਦਿੱਤੀਆਂ ਜਾਂ ਅਰਦਾਸਾਂ ਬੇਨਤੀਆਂ ਕੀਤੀਆਂ, ਇਸੇ ਤਰ੍ਹਾਂ ਹੀ ਅਰਦਾਸ ਬੇਨਤੀ ਕਰੋ ਵੀ ਅੱਗੇ ਨਾਲੋਂ ਬਹੁਤ ਵਧੀਆ, ਵੀ ਹੋਰ ਵਧੀਆ ਹੋ ਰਿਹਾ ਵਾ। ਤੇ ਉਹ ਹਾਂ, ਬਾਕੀ ਕੋਈ ਇਹੋ ਜਿਹੀ ਡਰਨ ਦੀ ਲੋੜ ਨਹੀਂ। ਜਿਹੜੀ ਬ੍ਰੇਨ ਨੂੰ ਸੋਜ ਆ ਨਾ ਜਿਹੜੀ, ਉਹ ਸੋਜ ਹੌਲੀ ਹੌਲੀ ਲਹੂਗੀ। ਜਦੋਂ ਸੋਜ ਲਹਿ ਗਈ, ਫਿਰ ਕੋਈ ਪੋਜ਼ਿਟਿਵ ਸਾਈਨ ਆਊਗਾ। ਹੱਥ ਪੈਰ ਹਜੇ ਕੋਈ ਮੂਵਮੈਂਟ ਨਹੀਂ ਹੋ ਰਹੀ ਹੱਥ ਪੈਰ ਦੀ ਨਾ ਕੋਈ। ਤੇ ਜਦੋਂ ਸੋਜ, ਬ੍ਰੇਨ ਨੂੰ ਸੋਜ ਕਰਕੇ ਹੀ ਕੋਈ ਮੂਵਮੈਂਟ ਨਹੀਂ ਹੋ ਰਹੀ, ਜਦੋਂ ਬ੍ਰੇਨ ਦੀ ਸੋਜ ਲਹਿ ਗਈ, ਕੋਈ ਨਾ ਕੋਈ ਪੋਜ਼ਿਟਿਵ ਸਾਈਨ ਆਊਗਾ।
ਤੁਸੀਂ ਉਹਨਾਂ ਦੇ ਬ੍ਰਦਰ ਹੋ, ਕਜ਼ਨ ਬ੍ਰਦਰ, ਸੋ ਤੁਸੀਂ ਰਾਜਵੀਰ ਨੂੰ ਇਸ ਸਿਚੁਏਸ਼ਨ ਦੇ ਵਿੱਚ ਦੇਖਿਆ, ਕਿਉਂਕਿ ਉਹ ਹਸਮੁਖ ਚਿਹਰਾ ਹੈ ਜਿਹੜਾ ਲੋਕਾਂ ਨੂੰ ਐਂਟਰਟੇਨ ਕਰਦਾ ਰਿਹਾ, ਲੋਕਾਂ ਨੂੰ you know ਲੋਕਾਂ ਦੇ ਚਿਹਰੇ ਤੇ ਖੁਸ਼ੀਆਂ ਲੈ ਕੇ ਆਉਂਦਾ ਹੈ। ਸੋ ਅੱਜ ਉਹਨਾਂ ਦੀ ਜਦੋਂ ਤੁਸੀਂ ਸਿਚੁਏਸ਼ਨ ਦੇਖਦੇ ਹੋ, ਕਿਦਾਂ ਦਾ ਮਹਿਸੂਸ ਹੁੰਦਾ? ਦਿਲ 'ਚ ਕਾਹਲੀਆਂ ਪੈਂਦੀਆਂ ਨੇ ਕਿ ਜਲਦੀ ਜਲਦੀ ਉੱਠ ਤੇ ਠੀਕ ਹੋ, ਵਾਪਸ ਆਪਣੀ ਸਟੇਜ ਸੰਭਾਲ।
ਬਿਲਕੁਲ ਜੀ, ਪਹਿਲੇ ਦਿਨ ਜਿੱਦੇ ਹਾਦਸਾ ਹੋਇਆ, ਉਹਦੇ ਕੰਡੀਸ਼ਨ ਬਹੁਤ ਜ਼ਿਆਦਾ ਨਾਜ਼ੁਕ ਸੀ।
ਨਾਜ਼ੁਕ ਸੀ।
ਸਟੈਪ ਬਾਈ ਸਟੈਪ ਬਾਈ ਰਿਕਵਰ ਕਰ ਰਿਹਾ। ਪਰਮਾਤਮਾ ਤੇ ਪੂਰਨ ਭਰੋਸਾ। ਪੂਰੇ ਦੇਸ਼ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਵਿੱਚ ਲੋਕ ਅਰਦਾਸਾਂ ਕਰ ਰਹੇ ਆ। ਗੁਰੂ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਸੋ ਇੰਡਸਟਰੀ ਵਾਲੇ ਵੀਰ ਵੀ, ਜਿੰਨੇ ਕਲਾਕਾਰ ਭਰਾ ਵਾ, ਸਾਰੇ ਤਨੋਂ ਮਨੋਂ ਧਨੋਂ ਮਿਹਨਤ ਕਰ ਰਹੇ ਆ। ਸੋ ਪਰਮਾਤਮਾ ਕਰੂਗਾ ਕਿਰਪਾ ਜੀ, ਬਾਈ ਜਲਦੀ ਠੀਕ ਹੋਊ।
ਜਲਦੀ ਠੀਕ ਹੋਊਗਾ, ਫਿਰ ਬੜ੍ਹਕਾਂ ਮਾਰੂਗਾ ਸਟੇਜ ਦੇ ਉੱਤੇ।
ਤੁਸੀਂ ਰਾਜਵੀਰ ਨੂੰ ਕਲੋਜ਼ਲੀ ਦੇਖ ਕੇ ਆਏ ਹੋ ਅੰਦਰ?
ਨਹੀਂ, ਰਾਜਵੀਰ ਦਾ ਜੀ ਇੱਥੇ ਅੰਦਰ ਤਾਂ ਜਾਣ ਨਹੀਂ ਦਿੰਦੇ, ਕਿਉਂਕਿ ਸਾਡੀ ਮਾਸੀ ਜੀ ਆ, ਉਹਨਾਂ ਦੀ ਜਿਹੜੀ ਆਪਣੇ ਮੰਮਾ ਜੀ ਹੈ, ਅਸੀਂ ਉਹਨਾਂ ਨੂੰ ਮਿਲ ਕੇ ਆਏ ਆ ਤੇ ਰਿਲੇਟਿਵ ਕਰਕੇ ਅਸੀਂ ਉਹ ਅੰਦਰ ਜਾ ਕੇ ਆਏ ਸੀ। ਅਸੀਂ ਉਹਨਾਂ ਤੋਂ ਸਾਰਾ ਪੁੱਛ ਕੇ ਤੇ ਫਿਰ ਅਸੀਂ ਹੁਣ ਆਏ। ਉਹ ਕਹਿੰਦੇ ਵੀ ਤੁਸੀਂ ਲੇਟ ਹੁੰਦੇ ਹੋ, ਤੁਸੀਂ ਜਾਓ ਬੇਟਾ ਹੁਣ, ਕੋਈ ਗੱਲ ਨਹੀਂ, ਤੁਸੀਂ ਦੂਰ ਜਾਣਾ ਵਾ। ਤੇ ਪਰ ਕੋਈ ਡਰਨ ਵਾਲੀ ਕੋਈ ਗੱਲ ਨਹੀਂ, ਕਿਉਂਕਿ
ਮਤਲਬ ਜਿਹੜੀਆਂ ਵੀਡੀਓਜ਼ ਪੋਸਟ ਕੀਤੀਆਂ ਨੇ, ਉਹ ਪੋਜ਼ਿਟਿਵ ਸਾਈਨ ਦੇ ਰਹੀਆਂ ਨੇ ਕਿ ਅੱਜ ਰਾਤ ਕੋਈ ਚਮਤਕਾਰ ਹੋ ਸਕਦਾ ਹੈ।
ਅੱਜ ਰਾਤ ਹੋਊਗਾ ਜੀ, ਵਾਹਿਗੁਰੂ ਕਿਰਪਾ ਕਰੇ, ਅੱਜ ਹੋ ਜੇ, ਕੱਲ ਹੋ ਜੇ, ਪੋਜ਼ਿਟਿਵ ਹੋਊਗਾ, ਕੋਈ ਨਾ ਕੋਈ ਸਾਈਨ ਆਊਗਾ ਕਿ ਰਾਜਵੀਰ ਫੇਰ ਉਸੇ ਤਰ੍ਹਾਂ ਸਾਡੇ ਵਿੱਚ ਜਿਵੇਂ ਕਹਿੰਦੇ ਨੇ ਸਟੇਜਾਂ ਦੇ ਵਿੱਚ ਬੜ੍ਹਕਾਂ ਮਾਰੂਗਾ ਸਟੇਜਾਂ ਦੇ ਉੱਤੇ।
Thank you sir. ਸੋ ਰਾਜਵੀਰ ਦੇ ਲਗਾਤਾਰ ਅਸੀਂ ਅਪਡੇਟਸ ਜੋ ਨੇ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਉਮੀਦ ਕਰਦੇ ਹਾਂ ਕਿ ਰਾਜਵੀਰ ਜਲਦ ਤੋਂ ਜਲਦ ਠੀਕ ਹੋ ਕੇ ਤੇ ਆਪਣੇ ਘਰ ਹੀ ਪਰਤੇ। ਜੀ ਜੀ ਸਰ।
ਸਾਰੀ ਸੰਗਤ ਨੂੰ ਬੇਨਤੀ ਆ ਵੀ ਜੋ ਵੀ ਵੀਡੀਓ ਹੁਣੇ ਵਾਇਰਲ ਕੀਤੀ ਆ ਕਲਾਕਾਰ ਵੀਰਾਂ ਦੇ ਵੱਲੋਂ, ਉਹਨੂੰ ਪੋਜ਼ਿਟਿਵ ਲਿਆ ਜਾਵੇ। ਸੋ ਪਹਿਲੇ ਦਿਨ ਤੋਂ ਹੀ, ਜੋ ਤੋਂ ਇਹ ਹਾਦਸਾ ਹੋਇਆ, ਸਾਰਿਆਂ ਨੂੰ ਆਪਾਂ ਵਾਰ-ਵਾਰ ਇਹੀ ਬੇਨਤੀ ਆ ਵੀ ਆਪਾਂ ਅਰਦਾਸਾਂ ਕਰੀਏ, ਗੁਰੂ ਮਹਾਰਾਜ ਦਾ ਨਾਮ ਲਈਏ। ਸੋ ਉਸ ਚੀਜ਼ ਨੂੰ ਪੋਜ਼ਿਟਿਵ ਲੈ ਕੇ ਉਹ ਵੀਰ ਵੀ ਸਾਰੇ, ਅਸੀਂ ਵੀ ਸਾਰੇ ਭੈਣ ਭਰਾ ਹੀ ਪਹਿਲੇ ਦਿਨ ਤੋਂ ਆਪਾਂ ਅਰਦਾਸਾਂ ਕਰ ਰਹੇ ਹਾਂ ਗੁਰੂ ਮਹਾਰਾਜ ਦੇ ਅੱਗੇ। ਸੋ ਉਸ ਚੀਜ਼ ਨੂੰ ਪੋਜ਼ਿਟਿਵ ਲੈ ਕੇ ਚੱਲੀਏ, ਆਪਾਂ ਨੈਗੇਟਿਵ ਚੀਜ਼ ਨਾ ਖਿੱਚੀਏ।
ਕਿਉਂਕਿ ਅਰਦਾਸਾਂ ਦੇ ਵਿੱਚ ਬਹੁਤ ਤਾਕਤ ਹੁੰਦੀ ਆ ਵਾਹਿਗੁਰੂ ਦੀ, ਜਿਹਦੀ ਅਰਦਾਸ ਕਰਦੇ ਆ। ਅਸੀਂ ਹੁਣ ਵੀ ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਆਏ ਆ। ਉੱਥੇ ਅਰਦਾਸ ਹੋਈ ਆ, ਸਾਰੇ ਭਰਾ ਸਾਡੇ ਜਿਹੜੇ ਕਲਾਕਾਰ ਆ ਸਾਰੇ ਉੱਥੇ ਸੀਗੇ। ਅਰਦਾਸ ਦੇ ਵਿੱਚ ਸ਼ਾਮਲ ਹੋ ਕੇ ਅਰਦਾਸ ਕੀਤੀ ਆ ਕਿ ਵਾਹਿਗੁਰੂ ਭਲੀ ਕਰੀ ਤੇ ਵਾਹਿਗੁਰੂ ਭਲੀ ਕਰੂਗਾ, ਕਿਉਂਕਿ ਲੋਕਾਂ ਦੀਆਂ ਦੁਆਵਾਂ, ਲੋਕਾਂ ਦਾ ਪਿਆਰ ਆ। ਜਿਹੜਾ ਕਲਾਕਾਰ ਹੁੰਦਾ ਉਹ ਲੋਕਾਂ ਦਾ, ਸਰੋਤਿਆਂ ਦਾ ਬਣਾਇਆ ਹੁੰਦਾ, ਇਕੱਲਾ ਨਹੀਂ ਕੁਝ ਕਰ ਸਕਦਾ, ਪਰ ਸਰੋਤੇ ਦਾ ਪਿਆਰ ਜਿਹੜਾ ਨਾਲ ਆ। ਅਰਦਾਸ ਕਰੋ, ਵੱਧ ਤੋਂ ਵੱਧ ਬੇਨਤੀ ਆ, ਅਰਦਾਸਾਂ ਦੇ ਨਾਲ ਸਾਡਾ ਭਰਾ ਫਿਰ ਉਸ ਤਰ੍ਹਾਂ ਵੜਕਾ ਮਾਰੂਗਾ।